ਸਤਿ ਸ਼੍ਰੀ ਅਕਾਲ ਜੀ। ਜਗਦੀਸ਼ ਜੀ ਚੁੱਪਚਾਪ ਬੈਠੇ ਆਪਣੀ ਵੱਡੀ ਬਹੂ ਰਮਾ ਦੀਆਂ ਗੱਲਾਂ ਸੁਣ ਰਹੇ ਸੀ। ਲੱਗ ਰਿਹਾ ਸੀ ਕਿ ਕਿਸੇ ਵੀ ਵਕਤ ਉਹ ਆਪਣਾ ਆਪਾ ਖੋ ਬੈਠਣਗੇ, ਪਰ ਕਿਸੇ ਤਰ੍ਹਾਂ ਉਹਨਾਂ ਨੇ ਆਪਣੇ ਆਪ ਤੇ ਕਾਬੂ ਰੱਖਿਆ ਹੋਇਆ ਸੀ। ਰਮਾ ਸੀ ਕਿ ਇੱਕੋ ਸਾਹ ਵਿੱਚ ਬੋਲਦੀ ਜਾ ਰਹੀ ਸੀ। ਗੱਲ ਬਸ ਇੰਨੀ ਸੀ ਕਿ ਪਿਛਲੇ 3-4 ਦਿਨਾਂ ਤੋਂ ਜਗਦੀਸ਼ ਜੀ ਦੇ ਦੰਦਾਂ ਵਿੱਚ ਦਰਦ ਹੋ ਰਿਹਾ ਸੀ। ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਦੰਦ ਨੂੰ ਕਢਵਾਉਣ ਦੀ ਸਲਾਹ ਦਿੱਤੀ ਸੀ, ਪਰ ਦਰਦ ਦੇ ਕਾਰਨ ਇਹ ਸੰਭਵ ਨਹੀਂ ਸੀ। ਫਿਰ ਡਾਕਟਰ ਨੇ ਦਰਦ ਘੱਟ ਕਰਨ ਦੀ ਦਵਾ ਦੇ ਦਿੱਤੀ ਤੇ ਡਾਕਟਰ ਨੇ ਕਿਹਾ ਸੀ ਕਿ ਜਦੋਂ ਦਰਦ ਬੰਦ ਹੋ ਜਾਵੇ ਉਦੋਂ ਹੀ ਦੰਦ ਕੱਢਿਆ ਜਾਵੇਗਾ। ਦੰਦ ਦੇ ਦਰਦ ਦੀ ਵਜ੍ਹਾ ਨਾਲ ਉਹ ਕੁਝ ਖਾ ਪੀ ਵੀ ਨਹੀਂ ਪਾ ਰਹੇ ਸੀ। ਇਸੇ ਲਈ ਬਹੂ ਨੂੰ ਖਿਚੜੀ ਬਣਾਉਣ ਦੇ ਲਈ ਕਿਹਾ ਸੀ, ਪਰ ਉਹਨੇ ਦੋ ਸੁੱਕੀਆਂ ਹੋਈਆਂ ਰੋਟੀਆਂ ਤੇ ਸੁੱਕੀ ਹੋਈ ਸਬਜ਼ੀ ਆਪਣੇ ਬੇਟੇ ਦੇ ਹੱਥ ਭੇਜ ਦਿੱਤੀ ਸੀ। ਜਗਦੀਸ਼ ਜੀ ਨੇ ਥਾਲੀ ਨੂੰ ਹੱਥ ਵੀ ਨਹੀਂ ਲਗਾਇਆ ਤੇ ਹੁਣ ਬਹੂ ਰਮਾ ਜ਼ੋਰ-ਜ਼ੋਰ ਨਾਲ ਚਿੱਲਾ ਕੇ ਬੋਲ ਰਹੀ ਸੀ ਕਿ ਜਦੋਂ ਖਾਣਾ ਨਹੀਂ ਹੁੰਦਾ ਤਾਂ ਪਹਿਲਾਂ ਹੀ ਦੱਸ ਦਿਆ ਕਰੋ, ਕਿੰਨਾ ਵੀ ਕਰੋ ਇਹਨਾਂ ਦੇ ਨਖਰੇ ਖਤਮ ਹੀ ਨਹੀਂ ਹੁੰਦੇ। ਉਹ ਇਹ ਗੱਲ ਸਮਝਣ ਦੇ ਲਈ ਤਿਆਰ ਹੀ ਨਹੀਂ ਸੀ ਕਿ ਦੰਦ ਦਰਦ ਦੀ ਵਜ੍ਹਾ ਨਾਲ ਜਗਦੀਸ਼ ਜੀ ਰੋਟੀ ਨਹੀਂ ਖਾ ਸਕਦੇ ਤੇ ਉਹ ਗੁੱਸੇ ਨਾਲ ਥਾਲੀ ਚੁੱਕ ਕੇ ਬਾਹਰ ਚਲੀ ਗਈ। ਜਗਦੀਸ਼ ਜੀ ਨੇ ਇੱਕ ਲੰਬੀ ਸਾਹ ਲਈ ਤੇ ਫਿਰ ਆਪਣੀ ਸੋਟੀ ਚੁੱਕ ਕੇ ਆਪਣੇ ਦੋਸਤ ਦੇ ਘਰ ਚਲਾ ਗਿਆ। ਅੱਜ ਉਹਨਾਂ ਦਾ ਦਿਲ ਬਹੁਤ ਉਦਾਸ ਸੀ। ਆਪਣੀ ਪਤਨੀ ਦੀ ਯਾਦ ਉਹਨਾਂ ਨੂੰ ਆਉਣ ਲੱਗੀ ਤੇ ਸੜਕ ਦੇ ਕਿਨਾਰੇ ਬਣੇ ਇੱਕ ਬੈਂਚ ਤੇ ਉਹ ਬਹਿ ਗਏ। ਉਹਨਾਂ ਨੂੰ ਆਪਣੇ ਅਤੀਤ ਦੀਆਂ ਯਾਦਾਂ ਆਉਣ ਲੱਗੀਆਂ। ਜਗਦੀਸ਼ ਜੀ ਸਰਕਾਰੀ ਨੌਕਰੀ ਕਰਦੇ ਸੀ। ਉਹਨਾਂ ਦੇ ਤਿੰਨ ਬੇਟੇ ਸੀ, ਅਨੀਲ, ਸੁਨੀਲ ਤੇ ਰਜੇਸ਼। ਤਿੰਨੇ ਹੀ ਪੜ੍ਹਨ ਵਿੱਚ ਚੰਗੇ ਸੀ। ਉਹਨਾਂ ਦੀ ਪਤਨੀ ਇੱਕ ਘੱਟ ਪੜ੍ਹੀ ਲਿਖੀ ਸੀ, ਪਰ ਮਿਹਨਤੀ ਔਰਤ ਸੀ, ਜੋ ਬੜੀ ਸਿਆਣਪ ਨਾਲ ਆਪਣਾ ਘਰ ਚਲਾਉਂਦੀ ਸੀ। ਘਰ ਕਿਵੇਂ ਚਲਾਉਣਾ ਆ, ਉਹਨਾਂ ਨੇ ਆਪਣੀ ਪਤਨੀ ਕੋਲੋਂ ਹੀ ਸਿੱਖਿਆ ਸੀ। ਇਸੇ ਲਈ ਉਹ ਆਪਣੀ ਪੂਰੀ ਤਨਖਾਹ ਹਰ ਮਹੀਨੇ ਆਪਣੀ ਪਤਨੀ ਦੇ ਹੱਥ ਤੇ ਹੀ ਰੱਖਦੇ ਸੀ ਤੇ ਖੁਦ ਨਿਸ਼ਚਿੰਤ ਹੋ ਜਾਂਦੇ ਸੀ। ਘਰ ਦੇ ਮਾਮਲੇ ਵਿੱਚ ਉਹ ਕਦੀ ਵੀ ਕੁਝ ਨਹੀਂ ਬੋਲਦੇ ਸੀ, ਪਰ ਪਤਨੀ ਨੂੰ ਜਦੋਂ ਵੀ ਉਹਨਾਂ ਦੀ ਸਲਾਹ ਦੀ ਜ਼ਰੂਰਤ ਹੁੰਦੀ ਤਾਂ ਉਹ ਹਰਦਮ ਆਪਣੀ ਪਤਨੀ ਦੇ ਨਾਲ ਹੁੰਦੇ ਸੀ। ਵਕਤ ਦੇ ਨਾਲ ਉਹਨਾਂ ਦੀ ਉਮਰ ਵੀ ਵੱਧ ਗਈ ਤੇ ਬੱਚੇ ਵੀ ਚੰਗੀ ਪੜ੍ਹਾਈ ਕਰ ਚੁੱਕੇ ਸੀ। ਆਪਣੀ ਜ਼ਿੰਦਗੀ ਵਿੱਚ ਉਹਨਾਂ ਦੀ ਪਤਨੀ ਨੇ ਇੱਕ ਜੋ ਸਭ ਤੋਂ ਚੰਗਾ ਕੰਮ ਕੀਤਾ ਸੀ, ਉਹ ਸੀ ਕਿ ਆਪਣਾ ਘਰ ਬਣਾਉਣਾ। ਸ਼ਹਿਰ ਦੀ ਇੱਕ ਚੰਗੀ ਕਲੋਨੀ ਵਿੱਚ ਉਹਨਾਂ ਨੇ ਆਪਣੇ ਸੁਪਨਿਆਂ ਦਾ ਸੰਸਾਰ ਵਸਾਇਆ ਸੀ।
ਜਗਦੀਸ਼ ਜੀ ਨੇ ਆਫਿਸ ਤੋਂ ਕਰਜ਼ਾ ਲੈ ਕੇ, ਕੁਝ ਦੋਸਤਾਂ ਕੋਲੋਂ ਮਦਦ ਲੈ ਕੇ ਪਤਨੀ ਦੇ ਇਸ ਸੁਪਨੇ ਨੂੰ ਪੂਰਾ ਕੀਤਾ। ਪਹਿਲਾਂ ਮਕਾਨ ਇੱਕ ਮੰਜ਼ਿਲ ਦਾ ਸੀ, ਪਰ ਜਦੋਂ ਬੱਚੇ ਵੱਡੇ ਹੋ ਗਏ ਤਾਂ ਜਗਦੀਸ਼ ਜੀ ਨੇ ਹਿੰਮਤ ਕਰਕੇ ਮਕਾਨ ਦੀਆਂ ਦੋ ਮੰਜ਼ਲਾਂ ਹੋਰ ਬਣਵਾ ਦਿੱਤੀਆਂ। ਉਹਨਾਂ ਦੇ ਤਿੰਨਾਂ ਬੇਟਿਆਂ ਦਾ ਵਿਆਹ ਹੋ ਗਿਆ ਸੀ ਤੇ ਤਿੰਨੇ ਬੇਟਿਆਂ ਦੇ ਦੋ ਦੋ ਬੱਚੇ ਵੀ ਹੋ ਗਏ ਸੀ ਤੇ ਹੁਣ ਜਗਦੀਸ਼ ਜੀ ਆਪਣੇ ਛੋਟੇ ਬੇਟੇ ਦੇ ਨਾਲ ਹੇਠਲੀ ਮੰਜ਼ਿਲ ਤੇ ਰਹਿੰਦੇ ਸੀ। ਅਨਿਲ ਤੇ ਸੁਨੀਲ ਦੂਸਰੀ ਤੇ ਤੀਸਰੀ ਮੰਜ਼ਿਲ ਤੇ ਰਹਿੰਦੇ ਸੀ। ਸਾਰਿਆਂ ਦੀਆਂ ਰਸੋਈਆਂ ਅਲੱਗ-ਅਲੱਗ ਸੀ। ਬਸ ਤਿਉਹਾਰ ਵੇਲੇ ਦਿਨ ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਸੀ। ਮੂੰਹ ਤੋਂ ਤਾਂ ਕੋਈ ਕੁਝ ਨਹੀਂ ਕਹਿੰਦਾ ਸੀ, ਪਰ ਰਜੇਸ਼ ਦੀ ਪਤਨੀ ਨੂੰ ਬਹੁਤ ਤਕਲੀਫ ਹੁੰਦੀ ਸੀ ਕਿ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਆ। ਦੋਵੇਂ ਭਾਬੀਆਂ ਬਸ ਹੱਥ ਹਿਲਾਉਣ ਦੇ ਲਈ ਹੀ ਆਉਂਦੀਆਂ ਨੇ। ਉਧਰ ਉਹਨਾਂ ਦੋਵਾਂ ਦਾ ਕਹਿਣਾ ਸੀ ਕਿ ਭਾਈ ਰਸੋਈ ਤਾਂ ਤੇਰੀ ਆ, ਤਾਂ ਜ਼ਿੰਮੇਵਾਰੀ ਵੀ ਤੇਰੀ ਹੀ ਆ। ਪਰ ਇਹ ਗੱਲ ਕਦੀ ਵੀ ਝਗੜੇ ਦਾ ਰੂਪ ਧਾਰਨ ਨਹੀਂ ਕਰ ਸਕੀ ਸੀ, ਕਿਉਂਕਿ ਅਨੀਤਾ ਜੀ ਖੁਦ ਵੀ ਇੱਕ ਮਿਹਨਤੀ ਔਰਤ ਸੀ, ਜੋ ਉਮਰ ਦੇ ਇਸ ਦੌਰ ਵਿੱਚ ਵੀ ਚੁਸਤ ਦਰੁਸਤ ਸੀ। ਸਾਰਾ ਦਿਨ ਕੁਝ ਨਾ ਕੁਝ ਕਰਦੇ ਰਹਿਣਾ ਉਹਨਾਂ ਦੀ ਆਦਤ ਸੀ। ਇਸੇ ਕਾਰਨ ਕੰਮ ਨੂੰ ਲੈ ਕੇ ਨੂੰਹਾਂ ਉਹਨਾਂ ਤੇ ਹੀ ਨਿਰਭਰ ਸੀ। ਜਗਦੀਸ਼ ਜੀ ਜਦੋਂ ਵੀ ਆਪਣੀ ਪਤਨੀ ਦੇ ਨਾਲ ਬਹਿੰਦੇ ਤਾਂ ਕਹਿੰਦੇ ਸੀ ਕਿ ਹੁਣ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਆ, ਪੈਨਸ਼ਨ ਤਾਂ ਆਊਗੀ ਹੀ, ਬਸ ਆਰਾਮ ਨਾਲ ਗੁਜ਼ਾਰਾ ਹੋ ਜਾਵੇਗਾ। ਜਵਾਨੀ ਵਿੱਚ ਜੋ ਸੁਪਨੇ ਮੈਂ ਤੇਰੇ ਪੂਰੇ ਨਹੀਂ ਕਰ ਸਕਿਆ, ਉਹ ਹੁਣ ਕਰੂੰਗਾ। ਤੇ ਪਤਨੀ ਹਲਕਾ ਜਿਹਾ ਮੁਸਕਰਾ ਕੇ ਆਪਣੀ ਸਹਿਮਤੀ ਦਿਖਾਉਂਦੀ ਸੀ। ਪਰ ਜਗਦੀਸ਼ ਜੀ ਦਾ ਇਹ ਸੁਪਨਾ ਕਦੀ ਪੂਰਾ ਨਹੀਂ ਹੋ ਸਕਿਆ ਤੇ ਇੱਕ ਦਿਨ ਪਤਨੀ ਉਹਨਾਂ ਨੂੰ ਅਚਾਨਕ ਛੱਡ ਕੇ ਹਮੇਸ਼ਾ ਦੇ ਲਈ ਚਲੀ ਗਈ। ਜਗਦੀਸ਼ ਜੀ ਦੀ ਤਾਂ ਜਿਵੇਂ ਦੁਨੀਆ ਹੀ ਉਜੜ ਗਈ, ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ? ਜਿਸ ਪਤਨੀ ਨੇ ਇੰਨੇ ਯਤਨ ਕਰਕੇ ਮਕਾਨ ਦੀ ਨੀਂਹ ਬਣਾਈ ਸੀ, ਉਹਦੇ ਵਿੱਚ ਹੁਣ ਦਰਾੜ ਪੈਣੀ ਸ਼ੁਰੂ ਹੋ ਗਈ ਸੀ। ਹਾਲਾਤ ਇੰਨੇ ਬਦਲ ਗਏ ਸੀ ਕਿ ਤਿਉਹਾਰ ਦੇ ਸਮੇਂ ਇੱਕ ਦੂਸਰੇ ਨੂੰ ਵਧਾਈ ਦੇਣਾ ਵੀ ਸਾਰਿਆਂ ਨੂੰ ਔਖਾ ਲੱਗਦਾ ਸੀ। ਸਾਰੇ ਆਪਣੀ ਆਪਣੀ ਗ੍ਰਹਿਸਤੀ ਵਿੱਚ ਮਗਨ ਹੋ ਗਏ ਸੀ। ਇੱਕ ਇਕੱਲੇ ਜਗਦੀਸ਼ ਜੀ ਹੀ ਰਹਿ ਗਏ ਸੀ, ਜੋ ਸਭ ਕੁਝ ਸਮਝ ਰਹੇ ਸੀ, ਪਰ ਉਮਰ ਦੇ ਇਸ ਦੌਰ ਵਿੱਚ ਆਪਣੇ ਆਪ ਨੂੰ ਬੇਵਸ ਜਿਹਾ ਮਹਿਸੂਸ ਕਰਨ ਲੱਗੇ ਸੀ।
2 ਦਿਨ ਪਹਿਲਾਂ ਹੀ ਉਹ ਜਦੋਂ ਅਚਾਨਕ ਘਰ ਆਏ ਤਾਂ ਉਹਨਾਂ ਦੇ ਬੇਟੇ ਤੇ ਬਹੂਆਂ ਦੀ ਆਵਾਜ਼ ਸੁਣਾਈ ਦਿੱਤੀ। ਉਹ ਚੁੱਪਚਾਪ ਖੜੇ ਹੋ ਗਏ ਤੇ ਉਹਨਾਂ ਦੇ ਦੁੱਖ ਦਾ ਕੋਈ ਟਿਕਾਣਾ ਨਾ ਰਿਹਾ। ਜਦੋਂ ਉਹਨਾਂ ਨੇ ਸੁਣਿਆ ਕਿ ਤਿੰਨਾਂ ਬੇਟਿਆਂ ਨੇ ਉਹਨਾਂ ਨੂੰ 2-2 ਮਹੀਨਿਆਂ ਦੇ ਲਈ ਵੰਡ ਲਿਆ ਆ। ਛੋਟੀ ਬਹੂ ਨੂੰ ਸ਼ਿਕਾਇਤ ਸੀ ਕਿ ਜਦੋਂ ਮਕਾਨ ਵਿੱਚ ਸਾਰਿਆਂ ਦਾ ਬਰਾਬਰ ਦਾ ਹਿੱਸਾ ਆ ਤਾਂ ਪਿਤਾ ਜੀ ਦੀ ਸੇਵਾ ਵਿੱਚ ਵੀ ਸਾਰਿਆਂ ਦਾ ਬਰਾਬਰ ਦਾ ਹਿੱਸਾ ਹੋਣਾ ਚਾਹੀਦਾ ਆ। ਮੈਂ ਵੀ ਥੋੜਾ ਆਜ਼ਾਦ ਰਹਿਣਾ ਚਾਹੁੰਦੀ ਹਾਂ, ਜੋ ਪਿਤਾ ਜੀ ਦੇ ਕਾਰਨ ਸੰਭਵ ਨਹੀਂ ਆ। ਤਕਲੀਫ ਤਾਂ ਸਾਰਿਆਂ ਨੂੰ ਹੋ ਗਈ ਸੀ, ਪਰ ਕੋਈ ਚਾਰਾ ਨਹੀਂ ਸੀ। ਤੇ ਹੁਣ ਜਗਦੀਸ਼ ਜੀ 3 ਹਿੱਸਿਆਂ ਵਿੱਚ ਵੰਡ ਗਏ ਸੀ। ਜ਼ਿੰਦਗੀ ਇਵੇਂ ਚੱਲਦੀ ਜਾ ਰਹੀ ਸੀ। 2 ਮਹੀਨੇ ਕਦੀ ਇੱਕ ਬੇਟੇ ਦੇ ਕੋਲ, ਫਿਰ ਦੂਸਰੇ ਤੇ ਫਿਰ ਤੀਸਰੇ ਦੇ ਕੋਲ। ਮੁਸੀਬਤ ਤਾਂ ਉਦੋਂ ਆਉਂਦੀ ਸੀ ਜਦੋਂ ਕਦੀ ਮਹੀਨੇ ਦੇ ਅੰਤ ਵਿੱਚ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਸੀ ਤਾਂ ਇਲਾਜ ਇਹ ਸੋਚ ਕੇ ਨਹੀਂ ਕਰਵਾਇਆ ਜਾਂਦਾ ਸੀ ਕਿ ਹੁਣ 2-4 ਦਿਨ ਦੇ ਬਾਅਦ ਦੂਸਰੇ ਬੇਟੇ ਦੇ ਕੋਲ ਤਾਂ ਜਾਣਾ ਹੀ ਆ, ਉਹ ਖੁਦ ਹੀ ਇਲਾਜ ਕਰਵਾ ਦੇਵੇਗਾ। ਅੱਜ ਜਗਦੀਸ਼ ਜੀ ਦੇ ਸਬਰ ਦਾ ਬੰਨ ਟੁੱਟ ਗਿਆ ਸੀ। 2 ਦਿਨ ਪਹਿਲਾਂ ਹੀ ਉਹਨਾਂ ਨੇ ਦੰਦ ਕਢਵਾਇਆ ਸੀ। ਉਹਨਾਂ ਦਾ ਦਿਲ ਕੁਝ ਮਿੱਠਾ, ਕੁਝ ਗਰਮ, ਕੁਝ ਨਰਮ ਖਾਣ ਦਾ ਹੋ ਰਿਹਾ ਸੀ। ਉਹਨਾਂ ਨੇ ਆਪਣੀ ਵਿਚਲੀ ਬਹੂ ਨੂੰ ਹਲਵਾ ਬਣਾਉਣ ਦੇ ਲਈ ਕਿਹਾ ਤਾਂ ਅੱਗੋਂ ਹਲਕਾ ਜਿਹਾ ਜਵਾਬ ਆਇਆ ਸੀ ਕਿ ਮੈਂ ਹਜੇ ਵਿਹਲੀ ਨਹੀਂ ਆ, ਤੁਹਾਨੂੰ ਹੋਰ ਕੁਝ ਤਾਂ ਸੁੱਝਦਾ ਨਹੀਂ ਆ, ਇਸ ਉਮਰ ਵਿੱਚ ਵੀ ਖਾਣ ਦੀ ਪਈ ਆ। 2 ਦਿਨ ਦੇ ਬਾਅਦ ਛੋਟੀ ਬਹੂ ਦੇ ਕੋਲ ਜਾਓਗੇ ਤਾਂ ਉੱਥੇ ਹੀ ਖਾ ਲੈਣਾ, ਮੈਂ ਪਾਰਟੀ ਦੇ ਲਈ ਲੇਟ ਹੋ ਰਹੀ ਹਾਂ। ਤੇ ਜਗਦੀਸ਼ ਜੀ ਦੇ ਸਬਰ ਦਾ ਪੈਮਾਨਾ ਛਲਕ ਗਿਆ। ਅੱਜ ਤੱਕ ਉਹ ਆਪਣੇ ਬੇਟੇ ਬਹੂਆਂ ਦੀਆਂ ਸਾਰੀਆਂ ਗੱਲਾਂ ਬਰਦਾਸ਼ਤ ਕਰ ਰਹੇ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਅੱਖਾਂ ਵਿੱਚੋਂ ਅੱਥਰੂ ਗਿਰ ਰਹੇ ਸੀ ਤੇ ਉਹ ਆਪਣੇ ਦੋਸਤ ਦੇ ਘਰ ਚਲ ਗਏ। ਉਹ ਉਹਨਾਂ ਦੇ ਬਚਪਨ ਦੇ ਦੋਸਤ ਸੀ। ਪੜ੍ਹਾਈ ਤੋਂ ਲੈ ਕੇ ਨੌਕਰੀ ਤੱਕ ਉਹ ਦੋਵੇਂ ਇਕੱਠੇ ਹੀ ਰਹੇ ਸੀ। ਜਗਦੀਸ਼ ਜੀ ਦੇ ਦੋਸਤ ਬਹੁਤ ਹੀ ਬੁੱਧੀ ਵਾਲੇ ਵਿਅਕਤੀ ਸੀ। ਉਹ ਦਿਲ ਤੋਂ ਨਹੀਂ, ਦਿਮਾਗ ਤੋਂ ਸੋਚਦੇ ਸੀ। ਉਹਨਾਂ ਨੇ ਆਪਣੇ ਦੋਸਤ ਨੂੰ ਕਈ ਵਾਰ ਸਮਝਾਇਆ ਸੀ ਕਿ ਥੋੜਾ ਰੋਬ ਰੱਖਿਆ ਕਰ, ਕਿਸ ਗੱਲ ਦੀ ਤੈਨੂੰ ਕਮੀ ਆ, ਘਰ ਹਜੇ ਵੀ ਤੇਰੇ ਨਾਮ ਆ। ਤੇਰੇ ਬੇਟੇ ਬਹੂ ਜਦੋਂ ਵੀ ਤੇਰੇ ਸਿਰ ਤੇ ਬੈਠਣ ਦੀ ਕੋਸ਼ਿਸ਼ ਕਰਨ ਤਾਂ ਧਮਕੀ ਦੇ ਦਿਆ ਕਰ ਕਿ ਕਿਸੇ ਨੂੰ ਵੀ ਮੈਂ ਹਿੱਸਾ ਨਹੀਂ ਦਊਂਗਾ। ਪਰ ਜਗਦੀਸ਼ ਜੀ ਨੂੰ ਇਹ ਗੱਲਾਂ ਨਾਮਨਜ਼ੂਰ ਸੀ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਮਕਾਨ ਬਣਵਾਇਆ ਹੀ ਬੱਚਿਆਂ ਦੇ ਲਈ ਆ ਤਾਂ ਇਵੇਂ ਸੋਚਣਾ ਕਿਉਂ ਆ। ਪਰ ਅੱਜ ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਕੁਝ ਕਰਨ ਦਾ ਵਕਤ ਆ ਗਿਆ ਆ।
ਆਪਣੇ ਦੋਸਤ ਨਾਲ ਸਲਾਹ ਮਸ਼ਵਰਾ ਕਰਕੇ ਜਗਦੀਸ਼ ਜੀ ਘਰ ਆ ਕੇ ਆਪਣੀ ਪਤਨੀ ਦੀ ਤਸਵੀਰ ਦੇ ਸਾਹਮਣੇ ਖੜੇ ਹੋ ਗਏ, ਜਿਵੇਂ ਮਨ ਹੀ ਮਨ ਉਹਨਾਂ ਨਾਲ ਕੋਈ ਵਿਚਾਰ ਕਰ ਰਹੇ ਹੋਣ। ਫਿਰ ਉਹ ਗੁੱਸੇ ਵਿੱਚ ਭੁੱਖੇ ਢਿੱਡ ਹੀ ਸੋ ਗਏ। ਕਿਸੇ ਨੇ ਵੀ ਰੋਟੀ ਦੇ ਲਈ ਨਹੀਂ ਪੁੱਛਿਆ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਤਿੰਨੇ ਬੇਟੇ ਆਪਣੀਆਂ ਪਤਨੀਆਂ ਦੇ ਨਾਲ ਗਰਮੀਆਂ ਦੀਆਂ ਛੁੱਟੀਆਂ ਕੱਟਣ ਲਈ ਬਾਹਰ ਜਾ ਰਹੇ ਆ। ਕਿਸੇ ਨੂੰ ਵੀ ਕੋਈ ਖਿਆਲ ਨਹੀਂ ਸੀ ਕਿ ਪਿਤਾ ਜੀ ਕੀ ਖਾਣਗੇ, ਕਿਵੇਂ ਰਹਿਣਗੇ। ਜਗਦੀਸ਼ ਜੀ ਨੇ ਵੀ ਕੁਝ ਨਹੀਂ ਕਿਹਾ। ਉਹਨਾਂ ਨੂੰ ਆਪਣੇ ਪਲਾਨ ਨੂੰ ਅੰਤਿਮ ਰੂਪ ਦੇਣ ਦਾ ਮੌਕਾ ਮਿਲ ਰਿਹਾ ਸੀ। ਉਹ ਚੁੱਪਚਾਪ ਸ਼ਾਂਤੀ ਨਾਲ ਬੈਠ ਕੇ ਸਾਰਿਆਂ ਦੀਆਂ ਤਿਆਰੀਆਂ ਵੇਖ ਰਹੇ ਸੀ। ਵੈਸੇ ਵੀ ਉਹਨਾਂ ਦਾ ਮੰਨਣਾ ਸੀ ਕਿ ਜਦੋਂ ਬੇਟੇ ਹੀ ਮਾਂ-ਬਾਪ ਨੂੰ ਨਹੀਂ ਪੁੱਛਦੇ ਤਾਂ ਬਹੂਆਂ ਕੋਲੋਂ ਕੀ ਉਮੀਦ ਰੱਖਣਾ। ਬਹੂਆਂ ਤਾਂ ਚਾਹੁੰਦੀਆਂ ਹੀ ਆ ਕਿ ਕਿਸੇ ਦੀ ਸੇਵਾ ਨਾ ਕਰਨੀ ਪਵੇ। ਉਹ ਤਾਂ ਪਤੀ ਤੇ ਬੱਚਿਆਂ ਵਿੱਚ ਹੀ ਆਪਣਾ ਪਰਿਵਾਰ ਵੇਖਦੀਆਂ ਨੇ। ਸੱਸ ਸਹੁਰਾ ਉਹਨਾਂ ਨੂੰ ਬੋਝ ਲੱਗਣ ਲੱਗਦਾ ਆ। ਉਹ ਆਪਣੇ ਅਧਿਕਾਰਾਂ ਨੂੰ ਲੈ ਕੇ ਤਾਂ ਸੁਚੇਤ ਰਹਿੰਦੀਆਂ ਨੇ, ਪਰ ਆਪਣੇ ਫਰਜ਼ਾਂ ਨੂੰ ਲੈ ਕੇ ਅੱਖਾਂ ਬੰਦ ਕਰ ਲੈਂਦੀਆਂ ਨੇ। ਸਾਰਿਆਂ ਦੇ ਜਾਣ ਤੋਂ ਬਾਅਦ ਜਗਦੀਸ਼ ਜੀ ਆਪਣੇ ਦੋਸਤ ਦੇ ਨਾਲ ਇੱਕ ਪ੍ਰਾਪਰਟੀ ਡੀਲਰ ਦੇ ਕੋਲ ਗਏ। ਪ੍ਰਾਪਰਟੀ ਡੀਲਰ ਉਹਨਾਂ ਦੇ ਦੋਸਤ ਦੇ ਮੁੰਡੇ ਦਾ ਖਾਸ ਦੋਸਤ ਸੀ। ਉਹਨਾਂ ਨਾਲ ਮਿਲ ਕੇ ਉਹਨਾਂ ਨੇ ਆਪਣੀ ਪਰੇਸ਼ਾਨੀ ਦੱਸੀ, ਕੁਝ ਸਲਾਹ ਮਸ਼ਵਰਾ ਕੀਤਾ ਤੇ ਵਾਪਸ ਆ ਗਏ। 20 ਦਿਨਾਂ ਦੇ ਬਾਅਦ ਜਦੋਂ ਬੇਟੇ ਬਹੂਆਂ ਘਰ ਵਾਪਸ ਆਏ ਤਾਂ ਮਕਾਨ ਤੇ ਤਾਲਾ ਵੇਖ ਕੇ ਸਾਰੇ ਹੈਰਾਨ ਰਹਿ ਗਏ। ਛੋਟੀ ਬਹੂ ਬੋਲਣ ਲੱਗੀ, ਹੱਦ ਹੋ ਗਈ ਲਾਪਰਵਾਹੀ ਦੀ। ਪਤਾ ਸੀ ਕਿ ਅਸੀਂ ਅੱਜ ਆ ਰਹੇ ਹਾਂ, ਘਰ ਨਹੀਂ ਬਹਿ ਸਕਦੇ ਸੀ। ਉਹਨਾਂ ਦੇ ਗੁੱਸੇ ਦਾ ਕਾਰਨ ਵੀ ਸੀ ਕਿ ਹੁਣ 2 ਮਹੀਨੇ ਪਿਤਾ ਜੀ ਨੂੰ ਉਹਨਾਂ ਦੇ ਕੋਲ ਰਹਿਣਾ ਸੀ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਅਨਿਲ ਤੇ ਸੁਨੀਲ ਜਗਦੀਸ਼ ਜੀ ਦੇ ਦੋਸਤ ਦੇ ਘਰ ਵੱਲ ਚੱਲ ਪਏ ਤੇ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪਿਤਾ ਜੀ ਨੇ ਮਕਾਨ ਵੇਚ ਦਿੱਤਾ ਆ ਤੇ ਹੁਣ ਉਹ ਕਿੱਥੇ ਆ, ਕਿਸੇ ਨੂੰ ਕੁਝ ਨਹੀਂ ਪਤਾ। ਤਿੰਨਾਂ ਪਰਿਵਾਰਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਆ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਇੱਕ ਗੰਦਾ ਮਜ਼ਾਕ ਆ ਜੋ ਪਿਤਾ ਜੀ ਨੇ ਉਹਨਾਂ ਦੇ ਨਾਲ ਕੀਤਾ ਆ। ਗੁੱਸੇ ਵਿੱਚ ਤਿੰਨੇ ਭਰਾ ਉਬਲ ਰਹੇ ਸੀ। ਪਿਤਾ ਜੀ ਏਦਾਂ ਕਿਵੇਂ ਕਰ ਸਕਦੇ ਆ? ਮਕਾਨ ਦੀ ਕੀਮਤ ਲਗਭਗ 1 ਕਰੋੜ ਸੀ ਤੇ ਪਿਤਾ ਜੀ ਨੇ 10 ਲੱਖ ਵਿੱਚ ਵੇਚ ਕੇ ਇੰਨਾ ਘਾਟਾ ਕਿਉਂ ਚੁੱਕਿਆ?
ਇਹ ਉਹਨਾਂ ਦੀ ਸਮਝ ਤੋਂ ਬਾਹਰ ਸੀ। ਕੋਈ ਚਾਰਾ ਨਾ ਵੇਖ ਕੇ ਸਾਰੇ ਆਪਣੇ ਸਹੁਰੇ ਚਲੇ ਗਏ। ਅਗਲੇ ਦਿਨ ਵੱਡੇ ਬੇਟੇ ਦੇ ਕੋਲ ਜਗਦੀਸ਼ ਜੀ ਦੇ ਦੋਸਤ ਦਾ ਫੋਨ ਆਇਆ ਤੇ ਉਹਨਾਂ ਨੇ ਤਿੰਨਾਂ ਮੁੰਡਿਆਂ ਨੂੰ ਆਪਣੇ ਕੋਲ ਆਉਣ ਦੇ ਲਈ ਕਿਹਾ ਕਿ ਕੁਝ ਜ਼ਰੂਰੀ ਗੱਲ ਕਰਨੀ ਆ। ਸ਼ਾਮ ਤੱਕ ਦਾ ਵੀ ਇੰਤਜ਼ਾਰ ਸਾਰਿਆਂ ਨੂੰ ਭਾਰੀ ਪੈ ਰਿਹਾ ਸੀ। ਜਗਦੀਸ਼ ਜੀ ਦੇ ਦੋਸਤ ਦੇ ਕੋਲੋਂ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ, ਉਹਦੇ ਨਾਲ ਤਿੰਨਾਂ ਦੀ ਜ਼ੁਬਾਨ ਤੇ ਤਾਲਾ ਲੱਗ ਗਿਆ। ਦਿਮਾਗ ਜਿਵੇਂ ਬੰਦ ਹੀ ਹੋ ਗਿਆ ਹੋਵੇ, ਸੋਚਣ ਸਮਝਣ ਦੀ ਸ਼ਕਤੀ ਨੇ ਜਿਵੇਂ ਸਾਥ ਹੀ ਛੱਡ ਦਿੱਤਾ ਹੋਵੇ। ਜਗਦੀਸ਼ ਜੀ ਦੇ ਦੋਸਤ ਦੇ ਅਨੁਸਾਰ ਜਗਦੀਸ਼ ਜੀ ਹਰਿਦੁਆਰ ਚਲੇ ਗਏ ਸੀ ਤੇ ਉਹਨਾਂ ਨੇ ਉੱਥੇ ਜਾ ਕੇ ਇੱਕ ਘਰ ਲੈ ਲਿਆ ਤੇ ਹੁਣ ਉਹ ਉੱਥੇ ਹੀ ਰਹਿਣਗੇ। ਇਹ ਖਬਰ ਪੂਰੇ ਪਰਿਵਾਰ ਤੇ ਇੱਕ ਪਹਾੜ ਬਣ ਕੇ ਟੁੱਟੀ ਸੀ। ਬੜੀਆਂ ਮਿੰਨਤਾਂ ਕਰਨ ਤੋਂ ਬਾਅਦ ਉਹਨਾਂ ਨੇ ਜਗਦੀਸ਼ ਜੀ ਦਾ ਪਤਾ ਦੱਸਿਆ ਤੇ ਉਹ ਹਰਿਦੁਆਰ ਵੱਲ ਨੂੰ ਚੱਲ ਗਏ। ਪਿਤਾ ਜੀ ਦਾ ਇਹ ਕਦਮ ਉਹਨਾਂ ਦੀ ਸਮਝ ਤੋਂ ਬਾਹਰ ਸੀ। ਹਰਿਦੁਆਰ ਪਹੁੰਚਣ ਤੇ ਪਿਤਾ ਜੀ ਨੂੰ ਵੇਖ ਕੇ ਇੱਕ ਹੋਰ ਝਟਕਾ ਲੱਗਿਆ। ਪਿਤਾ ਜੀ ਤਾਂ ਬਹੁਤ ਹੀ ਖੁਸ਼ ਤੇ ਸਿਹਤ ਪੱਖੋਂ ਵੀ ਵਧੀਆ ਲੱਗ ਰਹੇ ਸੀ। ਬੇਟੇ ਬਹੂਆਂ ਨੂੰ ਵੇਖ ਕੇ ਉਹਨਾਂ ਦੇ ਮੂੰਹ ਤੇ ਮੁਸਕਾਨ ਆ ਗਈ। ਉਹਨਾਂ ਨੇ ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਤੇ ਦੀਪਕ ਕਹਿ ਕੇ ਕਿਸੇ ਨੂੰ ਆਵਾਜ਼ ਦਿੱਤੀ। ਆਵਾਜ਼ ਸੁਣਦੇ ਹੀ ਇੱਕ 20-22 ਸਾਲ ਦਾ ਮੁੰਡਾ ਉਹਨਾਂ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਸਾਰਿਆਂ ਨੇ ਹੈਰਾਨੀ ਨਾਲ ਉਸ ਨੂੰ ਵੇਖਿਆ। ਜਗਦੀਸ਼ ਜੀ ਨੇ ਸਾਰਿਆਂ ਦੀਆਂ ਨਜ਼ਰਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਦੀਪਕ ਨੂੰ 6 ਪਲੇਟ ਗਰਮ-ਗਰਮ ਹਲਵਾ ਲਿਆਉਣ ਦੇ ਲਈ ਕਿਹਾ। ਉਦੋਂ ਹੀ ਜਗਦੀਸ਼ ਜੀ ਸਾਰੇ ਬੱਚਿਆਂ ਦਾ ਹਾਲ-ਚਾਲ ਪੁੱਛ ਰਹੇ ਸੀ। ਬੇਟੇ ਇੱਕ ਦੂਸਰੇ ਵੱਲ ਵੇਖ ਰਹੇ ਸੀ ਕਿ ਕੌਣ ਪਹਿਲ ਕਰੇ, ਪਰ ਕੋਈ ਵੀ ਹਿੰਮਤ ਨਹੀਂ ਕਰ ਪਾ ਰਿਹਾ ਸੀ ਕੁਝ ਪੁੱਛਣ ਦੀ। ਇੰਨੇ ਨੂੰ ਦੀਪਕ ਇੱਕ ਟਰੇ ਵਿੱਚ 6 ਪਲੇਟ ਲੈ ਕੇ ਆ ਗਿਆ ਤੇ ਸਾਰਿਆਂ ਨੂੰ ਇੱਕ ਇੱਕ ਪਲੇਟ ਫੜਾ ਦਿੱਤੀ। ਕਿਸੇ ਨੇ ਵੀ ਪਲੇਟ ਨੂੰ ਹੱਥ ਨਹੀਂ ਲਗਾਇਆ। ਕਿਸੇ ਨੂੰ ਬੋਲਦੇ ਨਾ ਵੇਖ ਕੇ ਜਗਦੀਸ਼ ਜੀ ਨੇ ਕਮਾਨ ਆਪਣੇ ਹੱਥ ਵਿੱਚ ਲੈ ਲਈ ਤੇ ਬੋਲਣ ਲੱਗੇ, ਤੁਹਾਨੂੰ ਸਾਰਿਆਂ ਨੂੰ ਹੈਰਾਨੀ ਹੋ ਰਹੀ ਹੋਵੇਗੀ ਤੇ ਗੁੱਸਾ ਵੀ ਆ ਰਿਹਾ ਹੋਵੇਗਾ ਕਿ ਪਿਤਾ ਜੀ ਨੂੰ ਇਹ ਕੀ ਭੂਤ ਸਵਾਰ ਹੋ ਗਿਆ, ਪਰ ਕਾਰਨ ਤੁਸੀਂ ਵੀ ਜਾਣਦੇ ਹੋ। ਮੈਂ ਤੇ ਤੇਰੀ ਮਾਂ ਨੇ ਤੁਹਾਨੂੰ ਕਦੀ ਵੀ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਤੇਰੀ ਮਾਂ ਨੇ ਮੇਰੀ ਇੱਕ ਇਕੱਲੀ ਤਨਖਾਹ ਨਾਲ ਕਿੰਨੀ ਸਿਆਣਪ ਨਾਲ ਘਰ ਨੂੰ ਚਲਾਇਆ, ਇਹ ਮੈਨੂੰ ਤੁਹਾਨੂੰ ਸਾਰਿਆਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਆ। ਤੇ ਅੱਜ ਮੈਨੂੰ ਇਹ ਕਹਿਣ ਵਿੱਚ ਕੋਈ ਵੀ ਸ਼ਰਮ ਨਹੀਂ ਆ ਰਹੀ ਕਿ ਉਸਨੇ ਇਕੱਲੀ ਨੇ ਤੁਹਾਨੂੰ ਸਾਰਿਆਂ ਨੂੰ ਆਪਣੇ ਪਿਆਰ ਵਿੱਚ ਬੰਨ੍ਹ ਰੱਖਿਆ ਸੀ, ਪਰ ਤੁਸੀਂ 6 ਲੋਕਾਂ ਨੇ ਆਪਣੇ ਇੱਕ ਬਾਪ ਨੂੰ ਹੀ ਕਿਸ਼ਤਾਂ ਵਿੱਚ ਵੰਡ ਲਿਆ। ਪਰ ਚਲੋ ਕੋਈ ਗੱਲ ਨਹੀਂ, ਕਮ ਸੇ ਕਮ 2 ਵਕਤ ਦੀ ਰੋਟੀ ਤਾਂ ਸ਼ਾਂਤੀ ਨਾਲ ਦੇ ਸਕਦੇ ਸੀ, ਪਰ ਉਹ ਵੀ ਤੁਹਾਡੇ ਕੋਲੋਂ ਨਹੀਂ ਦਿੱਤੀ ਗਈ। ਪਾਰਲਰ ਤੇ ਪਾਰਟੀ ਤੇ ਜਾਣ ਦੇ ਲਈ ਸਾਰਿਆਂ ਦੇ ਕੋਲ ਵਕਤ ਸੀ, ਪਰ ਮੇਰੀਆਂ 2 ਰੋਟੀਆਂ ਸਾਰਿਆਂ ਨੂੰ ਭਾਰੀ ਪੈ ਰਹੀਆਂ ਸੀ। ਤੁਸੀਂ ਸਾਰਿਆਂ ਨੂੰ ਚੰਗੀ ਤਰ੍ਹਾਂ ਇਹ ਪਤਾ ਸੀ ਕਿ ਜਿਹਦੇ ਕੋਲ ਵੀ ਮੈਂ ਰਹਿੰਦਾ ਸੀ ਆਪਣੀ ਪੈਨਸ਼ਨ ਉੱਥੇ ਹੀ ਖਰਚ ਕਰਦਾ ਸੀ, ਪਰ ਮੇਰੀ ਦਵਾਈ ਦੇ ਲਈ ਕਿਸੇ ਦੇ ਕੋਲ ਪੈਸੇ ਨਹੀਂ ਸੀ। ਤੁਹਾਨੂੰ ਸਾਰਿਆਂ ਨੂੰ ਆਪਣੇ ਅਧਿਕਾਰ ਪਤਾ ਸੀ, ਪਰ ਇਸ ਬੁੱਢੇ ਦੇ ਲਈ ਤੁਹਾਡੇ ਕੁਝ ਫਰਜ਼ ਵੀ ਆ, ਇਹ ਤੁਹਾਡੇ ਵਿੱਚੋਂ ਕਿਸੇ ਨੂੰ ਵੀ ਯਾਦ ਨਹੀਂ ਸੀ। ਜਦੋਂ ਮੇਰੇ ਬੇਟੇ ਹੀ ਇਵੇਂ ਦੇ ਆ ਤਾਂ ਬਹੂਆਂ ਕੋਲੋਂ ਮੈਂ ਕੀ ਉਮੀਦ ਰੱਖਾਂ? ਇਹ ਕਹਿੰਦੇ ਕਹਿੰਦੇ ਜਗਦੀਸ਼ ਜੀ ਦਾ ਗਲਾ ਭਰ ਗਿਆ। ਤਿੰਨੇ ਬੇਟੇ ਬਹੂਆਂ ਆਪਣੀਆਂ ਨਜ਼ਰਾਂ ਝੁਕਾ ਕੇ ਬੈਠੇ ਸੀ। ਜਗਦੀਸ਼ ਜੀ ਨੇ ਦੁਬਾਰਾ ਬੋਲਣਾ ਸ਼ੁਰੂ ਕੀਤਾ, ਮੇਰਾ ਇਹ ਫੈਸਲਾ ਤੁਹਾਨੂੰ ਪਸੰਦ ਨਹੀਂ ਆਵੇਗਾ, ਇਹ ਮੈਂ ਜਾਣਦਾ ਹਾਂ, ਪਰ ਇਹਦੇ ਜ਼ਿੰਮੇਵਾਰ ਵੀ ਤੁਸੀਂ ਹੀ ਹੋ। ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਮੈਂ ਮਕਾਨ ਵੇਚ ਦਿੱਤਾ ਆ, 20 ਲੱਖ ਦੇ ਘਾਟੇ ਵਿੱਚ ਵੇਚਿਆ ਆ, ਪਰ ਮੈਨੂੰ ਇਸ ਦਾ ਕੋਈ ਵੀ ਅਫਸੋਸ ਨਹੀਂ। 5-5 ਲੱਖ ਮੈਂ ਆਪਣੇ ਪੋਤੇ ਪੋਤੀਆਂ ਦੇ ਨਾਮ ਜਮ੍ਹਾਂ ਕਰਵਾ ਦਿੱਤਾ ਆ, ਜੋ ਉਹਨਾਂ ਦੇ ਵੱਡੇ ਹੋਣ ਤੇ ਹੀ ਉਹਨਾਂ ਨੂੰ ਮਿਲਣਗੇ। ਮੈਂ ਇਹ ਘਰ ਖਰੀਦ ਲਿਆ ਆ, 2 ਕਮਰੇ, ਰਸੋਈ, ਬਾਥਰੂਮ, ਸਾਰੀਆਂ ਸੁਵਿਧਾਵਾਂ ਨੇ ਇੱਥੇ। ਉਹਨਾਂ ਵਿੱਚ ਜੋ ਕਮੀ ਸੀ ਉਹ ਮੈਂ ਪੂਰੀ ਕਰ ਲਈ ਆ। ਮੈਂ ਇਹਦੇ ਲਈ ਆਸ਼ਰਮ ਨੂੰ 5 ਲੱਖ ਰੁਪਈਆ ਦੇ ਦਿੱਤਾ ਆ। ਮੇਰੇ ਮਰਨ ਤੋਂ ਬਾਅਦ ਇਹ ਘਰ ਆਸ਼ਰਮ ਦੀ ਜਾਇਦਾਦ ਹੋ ਜਾਵੇਗਾ। ਹੁਣੇ-ਹੁਣੇ ਜਿਸ ਮੁੰਡੇ ਨੂੰ ਤੁਸੀਂ ਵੇਖਿਆ ਆ, ਉਹ ਇੱਕ ਅਨਾਥ ਮੁੰਡਾ ਆ ਜੋ ਹੁਣ ਮੇਰੇ ਨਾਲ ਰਹਿੰਦਾ ਆ। ਮੈਂ ਇੱਕ ਸਕੂਲ ਵਿੱਚ ਉਹਦਾ ਨਾਮ ਲਿਖਵਾ ਦਿੱਤਾ ਆ, ਪੜ੍ਹਦਾ ਵੀ ਆ ਤੇ ਮੇਰੀ ਸੇਵਾ ਵੀ ਕਰਦਾ ਆ। 2 ਲੱਖ ਰੁਪਈਆ ਮੈਂ ਇਹਦੇ ਨਾਮ ਵੀ ਜਮ੍ਹਾਂ ਕਰਵਾ ਦਿੱਤਾ ਆ। ਬਾਕੀ ਜੋ ਬਚਿਆ, ਕਿੰਨਾ ਬਚਿਆ, ਉਹਦਾ ਹਿਸਾਬ ਤੁਸੀਂ ਲਗਾ ਲਵੋ। ਮੈਂ ਬੈਂਕ ਵਿੱਚ ਜਮ੍ਹਾਂ ਕਰਾ ਦਿੱਤਾ ਆ। ਬੈਂਕ ਤੋਂ ਜੋ ਵਿਆਜ ਆਵੇਗਾ ਉਹਦੇ ਨਾਲ ਮੇਰਾ ਖਰਚਾ ਆਰਾਮ ਨਾਲ ਚੱਲ ਜਾਵੇਗਾ। ਮੈਂ ਆਪਣਾ ਖਰਚਾ ਆਰਾਮ ਨਾਲ ਚਲਾ ਲਵਾਂਗਾ। ਹੁਣ ਤੁਸੀਂ ਮੇਰੀ ਤਰਫ ਤੋਂ ਪੂਰੇ ਆਜ਼ਾਦ ਹੋ, ਜਿਵੇਂ ਚਾਹੋ ਉਵੇਂ ਹੀ ਰਹੋ। ਇਹ ਸਭ ਕਹਿ ਕੇ ਜਗਦੀਸ਼ ਜੀ ਚੁੱਪ ਹੋ ਗਏ ਤੇ ਆਰਾਮ ਨਾਲ ਕੁਰਸੀ ਤੇ ਬਹਿ ਗਏ।
ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਤਿੰਨਾਂ ਬੇਟੇ ਬਹੂਆਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਪਿਤਾ ਜੀ ਦੀਆਂ ਇਹਨਾਂ ਗੱਲਾਂ ਤੇ ਉਹ ਕੀ ਜਵਾਬ ਦੇਣ, ਤੇ ਸਾਹਮਣੇ ਪਈ ਹਲਵੇ ਦੀ ਪਲੇਟ ਨੂੰ ਵੇਖ ਕੇ ਵਿਚਲੀ ਬਹੂ ਸੋਚ ਰਹੀ ਸੀ ਕਿ ਇੱਕ ਪਲੇਟ ਹਲਵੇ ਦੀ ਕਿੰਨੀ ਵੱਡੀ ਕੀਮਤ ਸਾਰਿਆਂ ਨੂੰ ਚੁਕਾਉਣੀ ਪੈ ਗਈ ਸਾਨੂੰ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।